ਰੱਖੜੀ ਤੇ ਔਰਤਾਂ ਭੁੱਲ ਕੇ ਵੀ ਪੇਕਿਆਂ ਤੋਂ ਨਾ ਲੈ ਕੇ ਆਓ ਇਹ ਪੰਜ ਚੀਜ਼ਾਂ, ਨਹੀਂ ਤਾਂ ਪਤੀ ਹੋ ਜਾਵੇਗਾ ਬਰਬਾਦ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸਾਰੀਆਂ ਮਾਵਾਂ ਤੇ ਭੈਣਾਂ ਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ। 9 ਅਗਸਤ 2025 ਨੂੰ ਰੱਖੜੀ ਤੇ ਰੱਖੜੀ ਬੰਨੋ ਜਾਂ ਨਾ ਬੰਨੋ, ਪਰ ਇਹ ਪੰਜ ਚੀਜ਼ਾਂ ਆਪਣੇ ਪੇਕੇ ਘਰੋਂ ਗਲਤੀ ਨਾਲ ਵੀ ਨਾ ਲੈ ਕੇ ਆਓ, ਨਹੀਂ ਤਾਂ ਤੁਹਾਡੇ ਘਰ ਵਿੱਚ ਗਰੀਬੀ ਆ ਜਾਵੇਗੀ, ਘਰ ਪੂਰੀ ਤਰ੍ਹਾਂ ਕੰਗਾਲ ਹੋ ਜਾਵੇਗਾ। ਬਾਅਦ ਵਿੱਚ ਇਹ ਨਾ ਕਿਹੋ ਕਿ ਤੁਸੀਂ ਸਾਨੂੰ ਨਹੀਂ ਦੱਸਿਆ, ਕਿਉਂਕਿ ਗੱਲ ਇਹ ਹੈ ਕਿ ਸਾਡਾ ਕੰਮ ਸਹੀ ਸਲਾਹ ਦੇਣਾ ਹੈ। ਅਸੀਂ ਸਿਰਫ ਸਹੀ ਸਲਾਹ ਦੇ ਸਕਦੇ ਹਾਂ। ਹੁਣ ਤੁਸੀਂ ਮੰਨੋ ਜਾਂ ਨਾ ਮੰਨੋ, ਇਹ ਤੁਹਾਡੀ ਮਰਜ਼ੀ ਹੈ, ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਜੇਕਰ ਤੁਸੀਂ ਅਜਿਹਾ ਲੱਗਦਾ ਹੈ ਤਾਂ ਤੁਸੀਂ ਸਫਲ ਹੋਵੋਗੇ। ਰੱਖੜੀ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਇੱਕ ਪਿਆਰ ਦਾ ਬੰਧਨ ਹੈ। ਇਸ ਦਿਨ ਭੈਣ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ ਅਤੇ ਉਸ ਦੀ ਲੰਮੀ ਉਮਰ, ਸਫਲਤਾ ਅਤੇ ਸੁਰੱਖਿਆ ਦੀ ਕਾਮਨਾ ਵੀ ਕਰਦੀ ਹੈ ਅਤੇ ਭਰਾ ਆਪਣੀ ਭੈਣ ਦੀ ਜ਼ਿੰਦਗੀ ਭਰ ਰੱਖਿਆ ਕਰਨ ਦਾ ਵਾਅਦਾ ਵੀ ਕਰਦਾ ਹੈ। ਰੱਖੜੀ ਦਾ ਤਿਉਹਾਰ ਸਿਰਫ ਇੱਕ ਤਿਉਹਾਰ ਹੀ ਨਹੀਂ, ਸਗੋਂ ਇੱਕ ਢਾਲ ਹੈ ਜੋ ਸਦੀਆਂ ਤੋਂ ਹੀ ਚੱਲੀ ਆ ਰਹੀ ਹੈ। ਖੁਦ ਭਗਵਾਨ ਵੀ ਇਸ ਰੱਖੜੀ ਸੂਤਰ ਨਾਲ ਬੰਨ੍ਹੇ ਹੋਏ ਹਨ। ਸ਼੍ਰੀਮਦ ਭਾਗਵਤ ਪੁਰਾਣ ਅਤੇ ਵਿਸ਼ਨੂੰ ਪੁਰਾਣ ਵਿੱਚ ਕਹਾਣੀ ਹੈ ਕਿ ਦੇਵਤਿਆਂ ਅਤੇ ਦੈਂਤਾਂ ਵਿਚਕਾਰ ਯੁੱਧ ਦੇ ਦੌਰਾਨ ਇੰਦਰਾਣੀ ਦੇਵੇਂਦਰ ਦੀ ਪਤਨੀ ਨੇ ਇੰਦਰ ਦੇ ਗੁੱਟ 'ਤੇ ਰਕਸ਼ਾ ਸੂਤਰ ਬੰਨ੍ਹਿਆ ਸੀ ਅਤੇ ਉਸ ਰਕਸ਼ਾ ਸੂਤਰ ਦੀ ਸ਼ਕਤੀ ਨਾਲ ਇੰਦਰ ਜਿੱਤ ਗਿਆ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਸਿਰਫ ਭਰਾ ਭੈਣ ਦਾ ਤਿਉਹਾਰ ਹੀ ਨਹੀਂ ਹੈ, ਸਗੋਂ ਧਾਰਮਿਕ ਅਤੇ ਅਧਿਆਤਮਿਕ ਸੁਰੱਖਿਆ ਦਾ ਵੀ ਤਿਉਹਾਰ ਹੈ, ਜੋ ਅਗਸਤ ਦੇ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਹੈ। ਇਸ ਦਿਨ ਰੱਖੜੀ ਦਾ ਬਹੁਤ ਖਾਸ ਮਹੱਤਵ ਹੁੰਦਾ ਹੈ। ਰਾਖੀ ਸਿਰਫ ਇੱਕ ਧਾਗਾ ਹੀ ਨਹੀਂ ਹੈ, ਪਵਿੱਤਰਤਾ, ਪਿਆਰ ਅਤੇ ਨੇੜਤਾ ਦਾ ਪ੍ਰਤੀਕ ਹੈ। ਇਸ ਨੂੰ ਬੰਨ੍ਹਣਾ ਇੱਕ ਰਸਮ ਮੰਨਿਆ ਜਾਂਦਾ ਹੈ ਜੋ ਪਰਿਵਾਰਕ ਸੰਬੰਧਾਂ ਨੂੰ ਮਜ਼ਬੂਤ ਕਰਦੀ ਹੈ ਅਤੇ ਇਸ ਨਾਲ ਭਰਾ ਭੈਣ ਦਾ ਰਿਸ਼ਤਾ ਇੰਨਾ ਮਜ਼ਬੂਤ ਹੋ ਜਾਂਦਾ ਹੈ ਕਿ ਵਿਆਹ ਤੋਂ ਬਾਅਦ ਵੀ ਰਿਸ਼ਤਾ ਖਤਮ ਨਹੀਂ ਹੁੰਦਾ। ਹਿੰਦੂ ਧਰਮ ਵਿੱਚ ਔਰਤਾਂ ਨੂੰ ਦੇਵੀ ਦੇ ਬਰਾਬਰ ਮੰਨਿਆ ਜਾਂਦਾ ਹੈ। ਰੱਖੜੀ ਇੱਕ ਤਿਉਹਾਰ ਹੈ ਜੋ ਔਰਤਾਂ ਦੀ ਰੱਖਿਆ ਅਤੇ ਉਹਨਾਂ ਦੇ ਅਧਿਕਾਰਾਂ ਦਾ ਸਮਰਥਨ ਵੀ ਕਰਦਾ ਹੈ। ਇਹ ਭਰਾ ਨੂੰ ਯਾਦ ਦਿਵਾਉਂਦਾ ਹੈ ਕਿ ਉਸਦੀ ਭੈਣ ਦੀ ਸੁਰੱਖਿਆ, ਸਨਮਾਨ ਅਤੇ ਖੁਸ਼ੀ ਉਸਦੀ ਜ਼ਿੰਮੇਵਾਰੀ ਹੈ। ਇਸ ਦਿਨ ਭੈਣ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ ਅਤੇ ਭਰਾ ਭੈਣ ਨੂੰ ਤੋਹਫ਼ੇ ਵਜੋਂ ਕੁਝ ਖਾਸ ਦਿੰਦਾ ਹੈ। ਪਰ ਜਾਣੇ ਅਣਜਾਣੇ ਵਿੱਚ ਕੁਝ ਔਰਤਾਂ ਆਪਣੇ ਪੇਕਿਆਂ ਘਰੋਂ ਰੱਖੜੀ ਬੰਨ੍ਹਣ ਲਈ ਜਾਂਦੀਆਂ ਹਨ, ਪਰ ਔਰਤਾਂ ਆਪਣੇ ਨਾਲ ਅਜਿਹੀ ਚੀਜ਼ਾਂ ਲੈ ਕੇ ਆਉਂਦੀਆਂ ਹਨ ਜੋ ਨਾ ਸਿਰਫ ਉਹਨਾਂ ਦੇ ਭਰਾ ਦੇ ਘਰ ਨੂੰ ਤਬਾਹ ਕਰ ਦਿੰਦੀਆਂ ਹਨ, ਸਗੋਂ ਉਹਨਾਂ ਦੇ ਆਪਣੇ ਪਰਿਵਾਰ ਨੂੰ ਵੀ ਤਬਾਹ ਕਰ ਦਿੰਦੀਆਂ ਹਨ।
ਰੱਖੜੀ ਸਿਰਫ ਇੱਕ ਪਰਿਵਾਰਕ ਤਿਉਹਾਰ ਨਹੀਂ, ਇਹ ਪੂਰੇ ਸਮਾਜ ਵਿੱਚ ਵਿਸ਼ਵਾਸ ਅਤੇ ਏਕਤਾ ਦਾ ਸੰਦੇਸ਼ ਦਿੰਦਾ ਹੈ। ਕਈ ਖੇਤਰਾਂ ਵਿੱਚ ਇਹ ਗਲ ਚੇਲਾ, ਰਾਜਾ, ਪ੍ਰਜਾ ਅਤੇ ਦੋਸਤਾਂ ਦੇ ਵਿਚਕਾਰ ਵੀ ਮਨਾਇਆ ਜਾਂਦਾ ਹੈ। ਰੱਖੜੀ ਬੰਨ੍ਹਦੇ ਸਮੇਂ ਭੈਣ ਮੰਤਰ ਹੇ ਬਲੀ ਰਾਜਾ ਦਾ ਜਾਪ ਕਰਦੀ ਹੈ, ਜਿਸ ਕਾਰਨ ਇਹ ਤਿਉਹਾਰ ਮੰਤਰਾਂ ਦੀ ਸ਼ਕਤੀ ਅਤੇ ਉਸ ਸਮੇਂ ਦੀ ਊਰਜਾ ਨਾਲ ਵੀ ਜੁੜਿਆ ਹੋਇਆ ਹੁੰਦਾ ਹੈ। ਇਸ ਲਈ ਅਸੀਂ ਸਾਰਿਆਂ ਮਾਵਾਂ ਅਤੇ ਭੈਣਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕੀ ਤੁਸੀਂ ਵੀ ਉਹਨਾਂ ਔਰਤਾਂ ਵਿੱਚੋਂ ਇੱਕ ਹੋ ਜੋ ਇਹ ਚੀਜ਼ਾਂ ਆਪਣੇ ਪੇਕਿਆਂ ਘਰੋਂ ਲੈ ਕੇ ਆਉਂਦੀਆਂ ਹਨ? ਤੁਸੀਂ ਨਹੀਂ ਜਾਣਦੇ ਅਤੇ ਤੁਸੀਂ ਜਾਣ ਬੁੱਝ ਕੇ ਤਾਂ ਅਣਜਾਣ ਵਿੱਚ ਲਿਆਉਂਦੀਆਂ ਹਨ, ਤਾਂ ਧਿਆਨ ਨਾਲ ਸੁਣੋ ਅਤੇ ਰੁਕੋ, ਪਰ ਇੱਕ ਚੀਜ਼ ਆਪਣੇ ਪੇਕੇ ਘਰੋਂ ਨਾ ਲੈ ਕੇ ਆਓ। ਅੱਜ ਅਸੀਂ ਤੁਹਾਨੂੰ ਇੱਕ ਦੁਰਲੱਭ ਚੀਜ਼ ਜਾਣਕਾਰੀ ਦੇਣ ਜਾ ਰਹੇ ਹਾਂ ਜੋ ਹਰ ਔਰਤ ਲਈ ਜਾਣਨਾ ਜ਼ਰੂਰੀ ਹੈ। ਅਣਵਿਆਹੀਆਂ ਕੁੜੀਆਂ ਤੋਂ ਲੈ ਕੇ ਵਿਆਹੀਆਂ ਔਰਤਾਂ ਤੱਕ ਹਰ ਕੋਈ ਰੱਖੜੀ ਵਾਲੇ ਦਿਨ ਆਪਣੇ ਭਰਾ ਦੇ ਗੁੱਟ 'ਤੇ ਇੱਕ ਚੰਗਾ ਧਾਗਾ ਬੰਨ੍ਹਦਾ ਹੈ। ਇਸ ਲਈ ਇਹ ਉਹਨਾਂ ਸਾਰੀਆਂ ਹੀ ਮਾਵਾਂ ਤੇ ਭੈਣਾਂ ਲਈ ਹੈ ਜੋ ਕਿ ਆਪਣੇ ਪੇਕਿਆਂ ਘਰ ਜਾਂਦੀਆਂ ਹਨ ਅਤੇ ਜਾਣੇ ਅਣਜਾਣੇ ਵਿੱਚ ਇਹ ਇੱਕ ਚੀਜ਼ ਲੈ ਕੇ ਆ ਜਾਂਦੀਆਂ ਹਨ। ਤਾਂ ਆਓ ਜਾਣਦੇ ਹਾਂ, ਤੁਹਾਡਾ ਜ਼ਿਆਦਾ ਸਮਾਂ ਬਰਬਾਦ ਕੀਤੇ ਬਿਨਾਂ ਜਾਣਕਾਰੀ ਸ਼ੁਰੂ ਕਰੀਏ। ਜੇਕਰ ਤੁਹਾਨੂੰ ਜਾਣਕਾਰੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਇਸ ਵੀਡੀਓ ਨੂੰ ਹਰ ਭੈਣ ਨਾਲ ਜ਼ਰੂਰ ਸਾਂਝਾ ਕਰੋ ਤਾਂ ਜੋ ਉਹਨਾਂ ਦੇ ਘਰ ਨੂੰ ਤਬਾਹ ਹੋਣ ਤੋਂ ਬਚਾਇਆ ਜਾ ਸਕੇ। ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਹਾਲਕਸ਼ਮੀ ਜ਼ਰੂਰ ਲਿਖੋ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਦੱਸੋ ਕਿ ਰੱਖੜੀ ਲਈ ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ ਕੀ ਹੈ। ਰੱਖੜੀ ਦਾ ਤਿਉਹਾਰ 2025 ਲਈ ਭਾਦਰਾ ਦਾ ਪਰਛਾਵਾਂ ਕਦੋਂ ਰਹੇਗਾ? ਇਸ ਸਾਲ ਰੱਖੜੀ ਦਾ ਪਵਿੱਤਰ ਤਿਉਹਾਰ ਸ਼ਨੀਵਾਰ 9 ਅਗਸਤ 2025 ਨੂੰ ਮਨਾਇਆ ਜਾਵੇਗਾ। ਪਰ ਧਿਆਨ ਰੱਖੋ ਕਿ ਪੂਰਨਮਾਸ਼ੀ ਤਰੀਕ 8 ਅਗਸਤ ਨੂੰ 3 ਤੋਂ 4 ਵਜੇ ਤੋਂ ਸ਼ੁਰੂ ਹੋਵੇਗੀ ਅਤੇ 9 ਅਗਸਤ ਦੀ ਰਾਤ ਤੱਕ ਚੱਲੇਗੀ। ਤਾਂ ਸਵਾਲ ਇਹ ਉੱਠਦਾ ਹੈ ਕਿ ਕੀ ਰੱਖੜੀ ਤੇ ਰੱਖੜੀ ਬੰਨ੍ਹਣਾ ਸ਼ੁਰੂ ਹੋਵੇਗਾ? ਇਸ ਲਈ ਅਸੀਂ ਭਾਦਰਾ ਨੂੰ ਵੇਖਦੇ ਹਾਂ ਅਤੇ ਸ਼ੁਭ ਸਮੇਂ ਵੇਖਦੇ ਹਾਂ। 2025 ਭਾਦਰਾ ਕਾਲ ਸ਼ਾਮ 6 ਵਜੇ ਤੋਂ ਦੁਪਹਿਰ 2:15 ਵਜੇ ਤੱਕ ਰਹੇਗਾ। ਇਸ ਲਈ ਇਸ ਸਮੇਂ ਦੌਰਾਨ ਰੱਖੜੀ ਬੰਨ੍ਹਣਾ ਵਰਜਿਤ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਸ਼ੁਭ ਸਮੇਂ ਦੀ ਗੱਲ ਕਰਦੇ ਹੋ ਤਾਂ ਰੱਖੜੀ ਦਾ ਸ਼ੁਭ ਸਮੇਂ ਦੁਪਹਿਰ 2:15 ਵਜੇ ਰਾਤ 8 ਵਜੇ ਤੱਕ ਰਹੇਗਾ। ਇਸ ਸਮੇਂ ਦੇ ਦੌਰਾਨ ਰੱਖੜੀ ਸੂਤਰ ਬੰਨ੍ਹਣ ਨਾਲ ਭਰਾ ਦੀ ਉਮਰ, ਸਿਹਤ ਅਤੇ ਕਿਸਮਤ ਵੱਧਦੀ ਹੈ। ਇਸ ਲਈ ਸਾਰੀਆਂ ਮਾਵਾਂ ਅਤੇ ਭੈਣਾਂ ਲਈ ਭੱਦਰਕਾਲ ਤੋਂ ਬਿਨਾਂ ਸ਼ੁਭ ਸਮੇਂ ਵਿੱਚ ਰੱਖੜੀ ਬੰਨ੍ਹਣਾ ਸ਼ੁਭ ਹੁੰਦਾ ਹੈ। ਆਓ ਮਾਵਾਂ ਅਤੇ ਭੈਣਾਂ ਹੁਣ ਜਾਣਦੇ ਹਾਂ ਰੱਖੜੀ ਵਾਲੇ ਦਿਨ ਰੱਖੜੀ ਬੰਨ੍ਹਣ ਦਾ ਕੀ ਤਰੀਕਾ ਹੈ ਅਤੇ ਥਾਲੀ ਕਿਵੇਂ ਸਜਾਉਣੀ ਚਾਹੀਦੀ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਕਿ ਮਾਂ ਅਤੇ ਘਰ ਤੋਂ ਕਿਹੜੀ ਚੀਜ਼ ਨਹੀਂ ਲਿਆਉਣੀ ਚਾਹੀਦੀ। ਤਾਂ ਆਓ ਜਾਣਦੇ ਹਾਂ ਕਿ ਰੱਖੜੀ ਸੂਤਰ ਬੰਨ੍ਹਣ ਦਾ ਵਿਸ਼ੇਸ਼ ਤਰੀਕਾ ਜੋ ਹਰ ਭੈਣ ਨੂੰ ਕਰਨਾ ਚਾਹੀਦਾ ਹੈ, ਤਾਂ ਜੋ ਆਪਣੇ ਭਰਾ ਲਈ ਆਪਣੇ ਪਿਆਰ ਦਾ ਪ੍ਰਗਟਾਵਾ ਕਰ ਸਕੇ ਅਤੇ ਭਰਾ ਤਰੱਕੀ ਕਰ ਸਕੇ। ਸ਼ੁਭ ਸਮੇਂ ਵਿੱਚ ਰੱਖੜੀ ਬੰਨ੍ਹਣਾ ਅਤੇ ਸਹੀ ਨਿਯਮਾਂ ਨਾਲ ਪੂਜਾ ਕਰਨਾ ਬਹੁਤ ਵਧੀਆ ਹੁੰਦਾ ਹੈ।
ਅਤੇ ਹਮੇਸ਼ਾ ਲਾਭ ਦਿੰਦਾ ਹੈ। ਰੱਖੜੀ ਵਾਲੇ ਦਿਨ ਸਾਰੀਆਂ ਭੈਣਾਂ ਨੂੰ ਪਹਿਲਾਂ ਪ੍ਰਾਰਥਨਾ ਕਰਨੀ ਚਾਹੀਦੀ ਹੈ ਅਤੇ ਫਿਰ ਪੂਜਾ ਥਾਲੀ ਲੈਣੀ ਚਾਹੀਦੀ ਹੈ। ਰੱਖੜੀ ਪੂਜਾ ਥਾਲੀ ਨੂੰ ਬਹੁਤ ਸ਼ਰਧਾ ਅਤੇ ਪਿਆਰ ਨਾਲ ਸਜਾਇਆ ਜਾਂਦਾ ਹੈ, ਕਿਉਂਕਿ ਇਸ ਥਾਲੀ ਨਾਲ ਭੈਣ ਆਪਣੇ ਭਰਾ ਨੂੰ ਤਿਲਕ ਲਗਾਉਂਦੀ ਹੈ, ਆਰਤੀ ਕਰਦੀ ਹੈ ਅਤੇ ਰੱਖੜੀ ਬੰਨ੍ਹਦੀ ਹੈ। ਥਾਲੀ ਵਿੱਚ ਜੋ ਵੀ ਸਮੱਗਰੀ ਰੱਖੀ ਜਾਂਦੀ ਹੈ, ਉਸ ਦਾ ਆਪਣਾ ਅਧਿਆਤਮਿਕ ਅਤੇ ਸੱਭਿਆਚਾਰਕ ਮਹੱਤਵ ਹੁੰਦਾ ਹੈ। ਰੱਖੜੀ ਥਾਲੀ ਵਿੱਚ ਜ਼ਰੂਰੀ ਵਸਤੂਆਂ, ਸਮੱਗਰੀ ਦੀਆਂ ਵਰਤੋਂ: ਰਾਖੀ ਰੱਖੜੀ ਸੂਤਰ ਭਰਾ ਦੇ ਗੁੱਟ 'ਤੇ ਬੰਨ੍ਹਣਾ, ਸੁਰੱਖਿਆ ਅਤੇ ਪਿਆਰ ਦਾ ਪ੍ਰਤੀਕ। ਅਕਸ਼ਤ ਚੌਲਾਂ ਦੇ ਦਾਣੇ ਤਿਲਕ ਲਗਾਉਣ ਤੋਂ ਬਾਅਦ ਵੀ ਭਰਾ ਦੇ ਮੱਥੇ 'ਤੇ ਲਗਾਉਣਾ, ਪਵਿੱਤਰਤਾ ਅਤੇ ਸੰਪੂਰਨਤਾ ਦਾ ਪ੍ਰਤੀਕ। ਰੋਲੀ ਕੁਮਕੁਮ ਮੰਗਲਾ ਥਾਂ 'ਤੇ ਦੀਆ ਜੀਤ ਦਾ ਪ੍ਰਤੀਕ। ਆਰਤੀ ਲਈ ਤੇਲ ਸ਼ੁਭ ਰੋਸ਼ਨੀ ਅਤੇ ਨਕਾਰਾਤਮਕ ਨੂੰ ਦੂਰ ਕਰਨ ਲਈ ਪੂਜਾ ਵਿੱਚ ਵਰਤੀ ਜਾਂਦੀ ਸੁਪਾਰੀ ਅਤੇ ਫੁੱਲ ਸਮਰਪਣ ਅਤੇ ਪਵਿੱਤਰਤਾ ਦਾ ਪ੍ਰਤੀਕ। ਮਠਾਈਆਂ, ਲੱਡੂ, ਪੇੜਾ, ਰਸਗੁੱਲਾ ਆਦਿ ਭਰਾ ਨੂੰ ਖੁਆਇਆ ਜਾਂਦਾ ਹੈ। ਤਿਲਕ ਅਤੇ ਰੱਖੜੀ ਤੋਂ ਬਾਅਦ ਪਿਆਰ ਅਤੇ ਮਿਠਾਸ ਵਧਾਉਣ ਦਾ ਤਰੀਕਾ ਛੋਟਾ ਪਾਣੀ ਦਾ ਲੋਟਾ ਆਚਰਣ ਵਿੱਚ ਵਰਤਿਆ ਜਾਂਦਾ ਹੈ ਅਤੇ ਪਵਿੱਤਰਤਾ ਬਣਾਈ ਰੱਖਣ ਲਈ ਸਿੰਦੂਰ ਅਤੇ ਹਲਦੀ ਦੀ ਪੂਜਾ ਸ਼ੁਭ ਪ੍ਰਤੀਕ, ਸ਼ੁਭ ਰਸਮਾਂ ਦਾ ਪ੍ਰਗਟਾਵਾ। ਕੁਝ ਸਿੱਕੇ ਜਾਂ ਦਕਸ਼ ਭਰਾ ਨੂੰ ਆਸ਼ੀਰਵਾਦ ਵਜੋਂ ਦੇਣ ਲਈ ਖੁਸ਼ਹਾਲੀ ਅਤੇ ਸ਼ੁਭ ਕਾਮਨਾਵਾਂ। ਪਲੇਟ ਸਜਾਉਣ ਦਾ ਤਰੀਕਾ: ਪਹਿਲਾਂ ਪਲੇਟ ਨੂੰ ਸਾਫ਼ ਕਰੋ ਅਤੇ ਇਸ 'ਤੇ ਹਲਦੀ ਕੁਮਕੁਮ ਨਾਲ ਸਵਾਸਤਿਕ ਬਣਾਓ। ਪਲੇਟ ਦੇ ਕਿਨਾਰੇ 'ਤੇ ਇੱਕ ਛੋਟਾ ਜਿਹਾ ਦੀਵਾ ਰੱਖਿਆ ਜਾਂਦਾ ਹੈ। ਰਾਖੀ, ਰੋਲੀ, ਅਕਸ਼ਤ, ਮਿਠਾਈਆਂ ਅਤੇ ਫੁੱਲ ਸਹੀ ਢੰਗ ਨਾਲ ਰੱਖੇ ਜਾਂਦੇ ਹਨ। ਤੁਸੀਂ ਪਲੇਟ ਨੂੰ ਫੁੱਲਾਂ ਅਤੇ ਰੰਗੋਲੀ ਨਾਲ ਸਜਾ ਸਕਦੇ ਹੋ। ਇਸ ਤੋਂ ਬਾਅਦ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹੋ। ਜਦੋਂ ਭੈਣ ਸੱਜੇ ਗੁੱਟ 'ਤੇ ਰੱਖੜੀ ਬੰਨ੍ਹ ਰਹੀ ਹੁੰਦੀ ਹੈ ਤਾਂ ਭੈਣ ਨੂੰ ਰੱਖੜੀ ਬੰਨ੍ਹਦੇ ਸਮੇਂ ਮਾਨਸਿਕ ਤੌਰ 'ਤੇ ਸ਼੍ਰੀ ਹਰੀ ਸ਼੍ਰੀ ਹਰੀ ਸ਼੍ਰੀ ਗਣੇਸ਼ਾਏ ਨਮः ਅਤੇ ਆਪਣੇ ਪਰਿਵਾਰ ਦੇ ਦੇਵਤੇ ਨੂੰ ਯਾਦ ਕਰਨਾ ਚਾਹੀਦਾ ਹੈ। ਇਸ ਦਿਨ ਭਾਵਨਾਵਾਂ ਸਭ ਤੋਂ ਵੱਡੀ ਪੂਜਾ ਹਨ। ਹੁਣ ਆਪਾਂ ਜ਼ਿਆਦਾ ਸਮਾਂ ਬਰਬਾਦ ਕੀਤੇ ਬਿਨਾਂ ਆਓ ਜਾਣਦੇ ਹਾਂ ਕਿ ਉਹ ਕਿਹੜੀ ਚੀਜ਼ ਹੈ ਜੋ ਭੈਣ ਨੂੰ ਆਪਣੇ ਪੇਕੇ ਘਰ ਤੋਂ ਨਹੀਂ ਲਿਆਉਣੀ ਚਾਹੀਦੀ। ਰੱਖੜੀ ਵਾਲੇ ਦਿਨ ਜਦੋਂ ਕੋਈ ਵੀ ਭੈਣ ਆਪਣੇ ਪੇਕੇ ਘਰ ਰੱਖੜੀ ਬੰਨ੍ਹਣ ਜਾਂਦੀ ਹੈ ਤਾਂ ਉਸ ਦਿਨ ਉਸ ਨੂੰ ਆਪਣੇ ਪੇਕੇ ਘਰ ਤੋਂ ਕੁਝ ਚੀਜ਼ਾਂ ਆਪਣੇ ਸਹੁਰੇ ਘਰ ਨਹੀਂ ਲਿਆਉਣੀਆਂ ਚਾਹੀਦੀਆਂ। ਪਰੰਪਰਾਵਾਂ ਅਤੇ ਲੋਕ ਮਾਨਤਾਵਾਂ ਦੇ ਅਨੁਸਾਰ ਆਪਣੇ ਪੇਕੇ ਘਰ ਤੋਂ ਕੁਝ ਚੀਜ਼ਾਂ ਲਿਆਉਣਾ ਅਸ਼ੁਭ ਮੰਨਿਆ ਜਾਂਦਾ ਹੈ ਅਤੇ ਰਿਸ਼ਤਿਆਂ ਵਿੱਚ ਦਰਾਰ ਜਾਂ ਗਰੀਬੀ ਲਿਆਉਂਦਾ ਹੈ। ਹੇਠਾਂ ਅਸੀਂ ਉਹਨਾਂ ਚੀਜ਼ਾਂ ਦੀ ਇੱਕ ਇੱਕ ਕਰਕੇ ਸੂਚੀ ਦੇ ਰਹੇ ਹਾਂ ਜੋ ਰੱਖੜੀ ਵਾਲੇ ਦਿਨ ਗਲਤੀ ਨਾਲ ਵੀ ਆਪਣੇ ਪੇਕੇ ਘਰੋਂ ਵਾਪਸ ਨਹੀਂ ਲਿਆਉਣੀਆਂ ਚਾਹੀਦੀਆਂ ਅਤੇ ਇਹ ਵੀ ਦੱਸਾਂਗੇ ਕਿ ਇਸ ਨੂੰ ਕਿਉਂ ਨਹੀਂ ਲਿਆਉਣਾ ਚਾਹੀਦਾ। ਨੰਬਰ 1, ਪਹਿਲੀ ਚੀਜ਼ ਹੈ ਲੂਣ ਯਾਨੀ ਨਮਕ। ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਗਲਤੀ ਨਾਲ ਵੀ ਨਮਕ ਨਹੀਂ ਲਿਆਉਣਾ ਚਾਹੀਦਾ, ਕਿਉਂਕਿ ਨਮਕ ਰਿਸ਼ਤਿਆਂ ਦੀ ਮਿਠਾਸ ਅਤੇ ਸਥਿਰਤਾ ਨਾਲ ਜੁੜਿਆ ਹੁੰਦਾ ਹੈ। ਰੱਖੜੀ ਵਾਲੇ ਦਿਨ ਨਮਕ ਲਿਆਉਣ ਨਾਲ ਰਿਸ਼ਤਿਆਂ ਵਿੱਚ ਖੱਟਾਪਨ ਅਤੇ ਅਸ਼ਾਂਤੀ ਆਉਂਦੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਨਮਕ ਲਿਆਉਣ ਨਾਲ ਭੈਣ ਦੇ ਸਹੁਰੇ ਘਰ ਵਿੱਚ ਗਰੀਬੀ ਜਾਂ ਮੁਸੀਬਤ ਵੀ ਆ ਸਕਦੀ ਹੈ।
ਇਸ ਚੀਜ਼ ਤੋਂ ਬਚੋ। ਨੰਬਰ 2, ਤੇਲ। ਤੇਲ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਕੋਈ ਵੀ ਔਰਤ ਰੱਖੜੀ ਵਾਲੇ ਦਿਨ ਆਪਣੇ ਪੇਕੇ ਘਰ ਤੋਂ ਤੇਲ ਲਿਆਉਂਦੀ ਹੈ, ਜੋ ਕਿ ਰਸੋਈ ਵਿੱਚ ਵਰਤਿਆ ਜਾਂਦਾ ਹੈ। ਇਸ ਦਿਨ ਗਲਤੀ ਨਾਲ ਵੀ ਨਾ ਲੈ ਕੇ ਆਓ, ਕਿਉਂਕਿ ਤੇਲ ਅਪਵਿੱਤਰਤਾ ਅਤੇ ਤਾਮਸਿਕ ਨਾਲ ਜੁੜਿਆ ਹੁੰਦਾ ਹੈ। ਰੱਖੜੀ ਵਾਲੇ ਪਵਿੱਤਰ ਦਿਨ ਤੇ ਪੇਕੇ ਘਰ ਤੋਂ ਤੇਲ ਲਿਆਉਣ ਨਾਲ ਮਾੜੇ ਨਤੀਜੇ ਮਿਲਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਨਾਲ ਸਹੁਰੇ ਘਰ ਵਿੱਚ ਨਕਾਰਾਤਮਕ ਊਰਜਾ ਪ੍ਰਵੇਸ਼ ਹੁੰਦੀ ਹੈ ਅਤੇ ਪਰਿਵਾਰ ਵਿੱਚ ਬਿਮਾਰੀ ਜਾਂ ਤਣਾਅ ਦੀ ਸਥਿਤੀ ਵੀ ਪੈਦਾ ਹੋ ਸਕਦੀ ਹੈ। ਨੰਬਰ 3, ਤੀਜੀ ਚੀਜ਼ ਬਚੀ ਹੋਈ ਮਿਠਾਈਆਂ ਜਾਂ ਫਿਰ ਭੋਜਨ। ਇਸ ਦਿਨ ਹਰ ਘਰ ਵਿੱਚ ਹਰ ਤਰ੍ਹਾਂ ਦੇ ਪਕਵਾਨ ਅਤੇ ਮਿਠਾਈਆਂ ਬਣਾਈਆਂ ਜਾਂਦੀਆਂ ਹਨ ਅਤੇ ਜੋ ਮਿਠਾਈਆਂ ਬਚ ਜਾਂਦੀਆਂ ਹਨ ਤਾਂ ਔਰਤਾਂ ਜਾਣਬੁੱਝ ਕੇ ਜਾਂ ਫਿਰ ਅਣਜਾਣੇ ਵਿੱਚ ਉਹ ਬਚੀ ਹੋਈ ਮਿਠਾਈਆਂ ਜਾਂ ਫਿਰ ਭੋਜਨ ਆਪਣੇ ਘਰ ਲੈ ਆਉਂਦੀਆਂ ਹਨ। ਇਸ ਲਈ ਇਹ ਗਲਤੀ ਕਰਨ ਤੋਂ ਬਚੋ ਅਤੇ ਬਾਸੀ ਚੀਜ਼ਾਂ ਤੋਂ ਸਾਵਧਾਨ ਰਹੋ। ਰੱਖੜੀ ਵਰਗੇ ਪਵਿੱਤਰ ਦਿਨ ਇਸ ਨੂੰ ਅਪਵਿੱਤਰ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਪੂਜਾ ਵਿੱਚ ਕਮੀਆਂ ਆਉਂਦੀਆਂ ਹਨ ਅਤੇ ਭਰਾ ਦੇ ਜੀਵਨ ਵਿੱਚ ਮਿਠਾਸ ਦੀ ਬਜਾਏ ਮੁਸ਼ਕਲਾਂ ਵੀ ਆ ਸਕਦੀਆਂ ਹਨ। ਇਹ ਕੁਝ ਦਿਨ ਰਸੋਈ ਨਾਲ ਸੰਬੰਧਿਤ ਚੀਜ਼ਾਂ ਸਨ ਜੋ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਨਹੀਂ ਲਿਆਉਣੀਆਂ ਚਾਹੀਦੀਆਂ। ਅਜਿਹੀਆਂ ਚੀਜ਼ਾਂ ਹਨ ਜੋ ਰੋਜ਼ਾਨਾ ਵਰਤੋਂ ਵਿੱਚ ਵੀ ਆਉਂਦੀਆਂ ਹਨ, ਜੋ ਘਰੇਲੂ ਕੰਮਾਂ ਵਿੱਚ ਬਹੁਤ ਜ਼ਿਆਦਾ ਲਾਭਦਾਇਕ ਵੀ ਹੁੰਦੀਆਂ ਹਨ। ਇਸ ਲਈ ਅਸੀਂ ਉਹਨਾਂ ਚੀਜ਼ਾਂ ਬਾਰੇ ਵੀ ਜਾਣਦੇ ਹਾਂ ਜੋ ਔਰਤਾਂ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਆਪਣੇ ਪੇਕੇ ਘਰ ਤੋਂ ਆਪਣੇ ਘਰ ਲਿਆਉਂਦੀਆਂ ਹਨ। ਇਸ ਲਈ ਧਿਆਨ ਨਾਲ ਸੁਣੋ, ਨਹੀਂ ਤਾਂ ਇਹ ਬਹੁਤ ਵੱਡਾ ਪਾਪ ਹੋ ਜਾਵੇਗਾ। ਤੁਸੀਂ ਘਰ ਵਿੱਚ ਲਕਸ਼ਮੀ ਨੂੰ ਨਹੀਂ ਸਗੋਂ ਅਲਕਸ਼ਮੀ ਨੂੰ ਸੱਦਾ ਦੇ ਰਹੇ ਹੋ। ਇਸ ਲਈ ਸਾਵਧਾਨ ਰਹੋ। ਨੰਬਰ 1, ਪਹਿਲੀ ਚੀਜ਼ ਜੋ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰੋਂ ਨਹੀਂ ਲਿਆਉਣੀ ਚਾਹੀਦੀ, ਉਹ ਹੈ ਝਾੜੂ। ਝਾੜੂ ਨੂੰ ਮਾਂ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਨੂੰ ਆਪਣੇ ਪੇਕੇ ਘਰੋਂ ਲਿਆਉਣਾ ਲਕਸ਼ਮੀ ਦਾ ਅਪਮਾਨ ਕਰਨ ਦੇ ਬਰਾਬਰ ਹੁੰਦਾ ਹੈ। ਝਾੜੂ ਲਿਆਉਣ ਨਾਲ ਭੈਣ ਦੇ ਸਹੁਰੇ ਘਰ ਵਿੱਚ ਪੈਸੇ ਦਾ ਨੁਕਸਾਨ ਹੋ ਸਕਦਾ ਹੈ ਅਤੇ ਕਰਜ਼ਾ ਵੀ ਵੱਧ ਸਕਦਾ ਹੈ ਅਤੇ ਮਾਂ ਲਕਸ਼ਮੀ ਗੁੱਸੇ ਹੋ ਕੇ ਘਰ ਛੱਡ ਦਿੰਦੀ ਹੈ ਤੇ ਘਰ ਵਿੱਚ ਗਰੀਬੀ ਵੀ ਆਉਣ ਲੱਗ ਪੈਂਦੀ ਹੈ। ਇਸ ਲਈ ਆਪਣੇ ਪੇਕੇ ਘਰੋਂ ਝਾੜੂ ਗਲਤੀ ਨਾਲ ਵੀ ਘਰ ਨਾ ਲਿਆਓ, ਨਹੀਂ ਤਾਂ ਤੁਹਾਨੂੰ ਖੁਦ ਇਸ ਦੇ ਨਤੀਜੇ ਭੁਗਤਣੇ ਪੈ ਸਕਦੇ ਹਨ। ਨੰਬਰ 2, ਦੂਜੀ ਚੀਜ਼ ਹੈ ਚਾਕੂ ਜਾਂ ਫਿਰ ਕੋਈ ਤਿੱਖੀ ਚੀਜ਼। ਕੈਂਚੀ, ਚਾਕੂ, ਕਟਰ ਵਰਗੀਆਂ ਕੁਝ ਤਿੱਖੀਆਂ ਚੀਜ਼ਾਂ ਹਨ। ਇਹ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵਰਤੀਆਂ ਜਾਂਦੀਆਂ ਹਨ। ਫਿਰ ਉਹ ਤਾਂ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਉਹਨਾਂ ਨੂੰ ਆਪਣੇ ਘਰ ਵਿੱਚ ਲੈ ਕੇ ਆਉਂਦੀਆਂ ਹਨ। ਇਸ ਲਈ ਇਹਨਾਂ ਚੀਜ਼ਾਂ ਨੂੰ ਗਲਤੀ ਨਾਲ ਵੀ ਨਾ ਲਿਆਓ। ਤਿੱਖੀ ਚੀਜ਼ ਰਿਸ਼ਤਿਆਂ ਵਿੱਚ ਦਰਾਰ ਲਿਆਉਂਦੀ ਹੈ। ਰੱਖੜੀ ਦਾ ਤਿਉਹਾਰ ਆਪਸੀ ਪਿਆਰ ਦਾ ਪ੍ਰਤੀਕ ਹੁੰਦਾ ਹੈ, ਪਰ ਇਹ ਤਿੱਖੀ ਚੀਜ਼ਾਂ ਭੈਣ ਅਤੇ ਭਰਾ ਦੇ ਵਿਚਕਾਰ ਦੂਰੀ ਵਧਾਉਂਦੀਆਂ ਹਨ, ਇੱਥੋਂ ਤੱਕ ਕਿ ਸਹੁਰਿਆਂ ਦੇ ਵਿਚਕਾਰ ਵੀ, ਜਿਸ ਕਾਰਨ ਰਿਸ਼ਤੇ ਵਿੱਚ ਦਰਾਰ ਆ ਜਾਂਦੀ ਹੈ। ਇਸ ਲਈ ਇਹਨਾਂ ਤਿੱਖੀਆਂ ਚੀਜ਼ਾਂ ਨੂੰ ਘਰੋਂ ਲਿਆਉਣ ਤੋਂ ਬਚਣਾ ਚਾਹੀਦਾ ਹੈ। ਨੰਬਰ 3, ਤੀਜੀ ਚੀਜ਼ ਹੈ ਕਾਲੇ ਰੰਗ ਦੀ ਚੀਜ਼। ਹੁਣ ਕਾਲੇ ਰੰਗ ਦੀ ਕੋਈ ਵੀ ਸਮੱਗਰੀ ਲਿਆਂਦੀ ਜਾ ਸਕਦੀ ਹੈ, ਜਿਵੇਂ ਕਿ ਕਾਲੇ ਕੱਪੜੇ, ਕਾਲੇ ਜੁੱਤੇ, ਕਾਲੀ ਚੱਪਲਾਂ, ਕਿਉਂਕਿ ਕਾਲਾ ਰੰਗ ਨਕਾਰਾਤਮਕ ਅਤੇ ਪਾਪ ਨਾਲ ਜੁੜਿਆ ਹੁੰਦਾ ਹੈ। ਜੋ ਔਰਤਾਂ ਆਪਣੇ ਘਰ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਂਦੀਆਂ ਹਨ, ਉਹ ਸ਼ਨੀ ਦੀ ਸਾਢੇ ਸਤੀ ਦਾ ਸ਼ਿਕਾਰ ਹੋ ਜਾਂਦੀਆਂ ਹਨ। ਰੱਖੜੀ ਤੇ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਹ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਭੈਣ ਭਰਾ ਅਤੇ ਪੇਕੇ ਸਹੁਰੇ ਵਿਚਕਾਰ ਸਮੱਸਿਆਵਾਂ ਪੈਦਾ ਹੁੰਦੀਆਂ ਹਨ ਅਤੇ ਸ਼ਨੀ ਦੀ ਸਾਢੇ ਸਤੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਸ ਲਈ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਣ ਦੀ ਸਖਤ ਮਨਾਹੀ ਹੁੰਦੀ ਹੈ। ਜੇਕਰ ਤੁਸੀਂ ਉਹਨਾਂ ਨੂੰ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਲਿਆਉਂਦੇ ਹੋ ਤਾਂ ਤੁਸੀਂ ਖੁਦ ਆਪਣੇ ਵਿਨਾਸ਼ ਦਾ ਕਾਰਨ ਬਣ ਜਾਂਦੇ ਹੋ। ਇਸ ਲਈ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖੋ। ਨੰਬਰ 4, ਰੱਖੜੀ ਦਾ ਤਿਉਹਾਰ ਇੱਕ ਧਾਰਮਿਕ ਤਿਉਹਾਰ ਹੁੰਦਾ ਹੈ। ਇਸ ਦਿਨ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਗਲਤੀ ਨਾਲ ਵੀ ਉਧਾਰ ਲਿਆ ਸਮਾਨ ਜਾਂ ਉਧਾਰ ਲਿਆ ਸਮਾਨ ਨਹੀਂ ਲਿਆਉਣਾ ਚਾਹੀਦਾ। ਕੁਝ ਔਰਤਾਂ ਅਜਿਹੀਆਂ ਹੁੰਦੀਆਂ ਹਨ ਜੋ ਆਪਣੇ ਪੇਕੇ ਘਰ ਜਾਂਦੀਆਂ ਹਨ ਅਤੇ ਬਾਜ਼ਾਰ ਤੋਂ ਕੁਝ ਉਧਾਰ ਲਿਆ ਸਮਾਨ ਲੈ ਕੇ ਆਉਂਦੀਆਂ ਹਨ, ਪਰ ਇਹ ਲਿਆਉਣਾ ਬਿਲਕੁਲ ਵੀ ਸਹੀ ਨਹੀਂ ਹੁੰਦਾ। ਰੱਖੜੀ ਤੇ ਉਧਾਰ ਲਿਆ ਸਾਮਾਨ ਜਾਂ ਉਧਾਰ ਲਿਆ ਸਾਮਾਨ ਵਾਪਸ ਲੈਣਾ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਨਾਲ ਘਰ ਦੀ ਖੁਸ਼ਹਾਲੀ ਰੁਕ ਜਾਂਦੀ ਹੈ, ਪੈਸੇ ਦੀ ਕਮੀ ਦਾ ਸਾਹਮਣਾ ਕਰਨਾ ਪੈਂਦਾ ਹੈ, ਘਰ ਵਿੱਚ ਹੋਰ ਲੋਕ ਰਹਿਣ ਲੱਗ ਪੈਂਦੇ ਹਨ। ਇਸ ਲਈ ਕਿਸੇ ਨੂੰ ਵੀ ਆਪਣੇ ਪੇਕੇ ਘਰ ਤੋਂ ਕੋਈ ਵੀ ਉਧਾਰ ਚੀਜ਼ ਨਹੀਂ ਲਿਆਉਣੀ ਚਾਹੀਦੀ। ਕਰਜ਼ੇ ਨਾਲ ਖਰੀਦੀ ਗਈ ਕੋਈ ਵੀ ਸਮੱਗਰੀ ਘਰ ਵਿੱਚ ਨਾ ਲੈ ਕੇ ਆਓ। ਨੰਬਰ 5, ਕੁਝ ਔਰਤਾਂ ਅਜਿਹੀਆਂ ਹੁੰਦੀਆਂ ਹਨ ਜੋ ਆਪਣੇ ਪੇਕੇ ਘਰ ਜਾਂ ਆਪਣੀ ਮਾਂ ਦੇ ਕੁਝ ਪੁਰਾਣੇ ਕੱਪੜੇ ਵੀ ਲੈ ਕੇ ਆਉਂਦੀਆਂ ਹਨ। ਇਹਨਾਂ ਕੱਪੜਿਆਂ ਨੂੰ ਘਰ ਲਿਆਉਣਾ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਪੁਰਾਣੇ ਕੱਪੜੇ ਸ਼ੁਭ ਹੁੰਦੇ ਹਨ। ਇਸ ਕਾਰਨ ਭੈਣ ਨੂੰ ਆਪਣੇ ਵਿਆਹੁਤਾ ਜੀਵਨ ਵਿੱਚ ਵਿੱਤੀ ਸੰਕਟ ਜਾਂ ਫਿਰ ਖਾਲੀਪਣ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਸ ਲਈ ਗਲਤੀ ਨਾਲ ਵੀ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਪੁਰਾਣੇ ਕੱਪੜੇ ਨਹੀਂ ਲੈ ਕੇ ਆਉਣੇ ਚਾਹੀਦੇ। ਇਸ ਦੀ ਬਜਾਏ ਤੁਸੀਂ ਬਾਜ਼ਾਰ ਜਾ ਕੇ ਨਵੇਂ ਕੱਪੜੇ ਵੀ ਲਿਆ ਸਕਦੇ ਹੋ। ਕੁਝ ਮਾਵਾਂ ਅਤੇ ਭੈਣਾਂ ਹੋ ਸਕਦੀਆਂ ਹਨ ਜੋ ਸਾਡੀਆਂ ਗੱਲਾਂ ਨੂੰ ਹਲਕੇ ਵਿੱਚ ਲੈ ਰਹੀਆਂ ਹੋਣਗੀਆਂ ਅਤੇ ਸੋਚ ਰਹੀਆਂ ਹੋਣਗੀਆਂ ਕਿ ਇਹ ਸਭ ਬਕਵਾਸ ਹੈ, ਕਿਉਂਕਿ ਉਹਨਾਂ ਨੂੰ ਵਾਸਤੂ ਸ਼ਾਸਤਰ ਦਾ ਗਿਆਨ ਨਹੀਂ ਹੈ।
ਜਿਸ ਦਿਨ ਉਹਨਾਂ ਨੂੰ ਘਰ ਵਿੱਚ ਝਗੜੇ ਅਤੇ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪਵੇਗਾ, ਉਦੋਂ ਆਪਣੀ ਗਲਤੀ ਤੇ ਪਛਤਾਉਣਗੀਆਂ। ਇਸ ਲਈ ਅਸੀਂ ਸਾਰਿਆਂ ਮਾਵਾਂ ਅਤੇ ਭੈਣਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਹਾਨੂੰ ਅਜਿਹੀਆਂ ਗਲਤੀਆਂ ਬਿਲਕੁਲ ਵੀ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤੁਸੀਂ ਆਪਣੇ ਵਿਨਾਸ਼ ਦਾ ਕਾਰਨ ਖੁਦ ਬਣ ਸਕਦੇ ਹੋ। ਹੁਣ ਗੱਲ ਕਰਦੇ ਹਾਂ ਕੁਝ ਅਜਿਹੇ ਗੁਪਤ ਅਤੇ ਦੁਰਲੱਭ ਉਪਾਵਾਂ ਬਾਰੇ ਜੋ ਸਿਰਫ ਰੱਖੜੀ ਵਾਲੇ ਦਿਨ ਹੀ ਕੀਤੇ ਜਾਂਦੇ ਹਨ। ਘਰ ਵਿੱਚ ਗਰੀਬੀ ਨੂੰ ਖਤਮ ਕਰਨ ਲਈ ਰੱਖੜੀ ਵਾਲੇ ਦਿਨ ਸਵੇਰੇ ਲਕਸ਼ਮੀ ਨਾਰਾਇਣ ਦੀ ਪੂਜਾ ਕਰੋ ਅਤੇ ਘਰ ਦੀ ਮੁੱਖ ਮੂਰਤੀ ਦੀ ਪੂਜਾ ਕਰੋ। ਦਰਵਾਜ਼ੇ ਤੇ ਗਾਂ ਦੇ ਘਿਓ ਦਾ ਦੀਵਾ ਜਲਾਓ। ਦੀਵੇ ਦੀ ਲਾਟ ਬਾਹਰ ਵੱਲ ਹੋਣੀ ਚਾਹੀਦੀ ਹੈ। ਅਜਿਹਾ ਕਰਨ ਨਾਲ ਗਰੀਬੀ ਅਤੇ ਗ੍ਰਹਿ ਸੰਬੰਧੀ ਪਰੇਸ਼ਾਨੀਆਂ ਹਮੇਸ਼ਾ ਲਈ ਨਸ਼ਟ ਹੋ ਜਾਂਦੀਆਂ ਹਨ। ਜੇਕਰ ਭਰਾ ਨੂੰ ਬੁਰੀ ਨਜ਼ਰ ਜਾਂ ਦੁਸ਼ਮਣ ਰੁਕਾਵਟ ਹੈ ਤਾਂ ਭੈਣ ਨੂੰ ਰੱਖੜੀ ਬੰਨ੍ਹਣ ਤੋਂ ਪਹਿਲਾਂ ਭਰਾ ਦੇ ਸਿਰ ਦੇ ਦੁਆਲੇ 7 ਵਾਰ ਰੱਖੜੀ ਸੂਤਰ ਘੁਮਾਉਣਾ ਚਾਹੀਦਾ ਹੈ ਅਤੇ ਫਿਰ ਇਸ ਨੂੰ ਅੱਗ ਵਿੱਚ ਡੁਬੋ ਦੇਣਾ ਚਾਹੀਦਾ ਹੈ। ਇਹ ਉਪਾਅ ਭਰਾ ਨੂੰ ਬੁਰੀ ਨਜ਼ਰ, ਦੁਸ਼ਮਣ ਰੁਕਾਵਟ ਅਤੇ ਅਚਾਨਕ ਹਾਦਸਿਆਂ ਤੋਂ ਬਚਾਉਂਦਾ ਹੈ। ਜੇਕਰ ਭਰਾ ਨੂੰ ਬੱਚਾ ਚਾਹੀਦਾ ਹੈ, ਜੇਕਰ ਉਹ ਵਿਆਹਿਆ ਹੋਇਆ ਹੈ, ਬੱਚਾ ਪੈਦਾ ਕਰਨ ਦੇ ਯੋਗ ਨਹੀਂ ਹੈ, ਤਾਂ ਭੈਣ ਨੂੰ ਰੱਖੜੀ ਵਾਲੇ ਦਿਨ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਇਸ ਲਈ ਰੱਖੜੀ ਵਾਲੇ ਦਿਨ ਸ਼੍ਰੀ ਕ੍ਰਿਸ਼ਨ ਅਤੇ ਯਸ਼ੋਦਾ ਮਾਤਾ ਦੀ ਤਸਵੀਰ ਦੇ ਸਾਹਮਣੇ ਇੱਕ ਦੀਵਾ ਜ਼ਰੂਰ ਜਗਾਓ ਅਤੇ 11 ਵਾਰ ਹੇਠ ਲਿਖੇ ਮੰਤਰ ਦਾ ਜਾਪ ਕਰੋ। ਓਮ ਦੇਵਕੀ ਨੰਦਨ ਕ੍ਰਿਸ਼ਨ ਪ੍ਰਚੋਦਯਾਤ। ਇਹ ਇੱਕ ਛੋਟਾ ਪਰ ਬਹੁਤ ਪ੍ਰਭਾਵਸ਼ਾਲੀ ਮੰਤਰ ਹੈ ਜੋ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਉਸਤਤ ਕਰਨ ਲਈ ਉਚਾਰਿਆ ਜਾਂਦਾ ਹੈ। ਮੰਤਰ ਦਾ ਅਰਥ, ਹੇ ਦੇਵਕੀ ਨੰਦਨ ਸ਼੍ਰੀ ਕ੍ਰਿਸ਼ਨ, ਸਾਨੂੰ ਸੱਚ, ਧਰਮ, ਪਿਆਰ ਅਤੇ ਭਗਤੀ ਦੇ ਮਾਰਗ ਤੇ ਪ੍ਰੇਰਿਤ ਕਰੋ ਅਤੇ ਸਾਡਾ ਮਾਰਗਦਰਸ਼ਨ ਕਰੋ। ਇਸ ਤੋਂ ਬਾਅਦ ਕ੍ਰਿਸ਼ਨ ਨੂੰ ਮਿਠਾਈਆਂ ਚੜਾਓ। ਇਹ ਉਪਾਅ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਹੁਣ ਉਸ ਵਿਅਕਤੀ ਬਾਰੇ ਗੱਲ ਕਰੀਏ ਜਿਸ ਤੇ ਬਹੁਤ ਸਾਰਾ ਕਰਜ਼ਾ ਹੈ। ਇਸ ਲਈ ਕਰਜ਼ਾ ਮੁਕਤੀ ਲਈ ਰੱਖੜੀ ਵਾਲੇ ਦਿਨ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਤੋਂ ਪਹਿਲਾਂ ਭੈਣ ਨੂੰ ਉਸ ਦੀ ਹਲਦੀ ਨਾਲ ਮਿਲਾਇਆ ਸਿੱਕਾ ਚੁੱਪਚਾਪ ਭਰਾ ਦੀ ਜੇਬ ਵਿੱਚ ਰੱਖਣਾ ਚਾਹੀਦਾ ਹੈ ਅਤੇ ਆਪਣੇ ਮਨ ਵਿੱਚ ਕਹਿੰਦੇ ਰਹਿਣਾ ਚਾਹੀਦਾ ਹੈ ਕਿ ਮੇਰੇ ਭਰਾ ਨੂੰ ਕਰਜ਼ੇ ਤੋਂ ਮੁਕਤ ਕਰੋ। ਇਹ ਉਪਾਅ ਹੈ ਅਤੇ ਵਿੱਤੀ ਸੰਕਟ ਖਤਮ ਹੁੰਦਾ ਜਾਂਦਾ ਹੈ। ਬਦਕਿਸਮਤੀ ਨਾਸ਼ਕ ਪ੍ਰਯੋਗ। ਜੇਕਰ ਕਿਸੇ ਨੂੰ ਭੈਣ ਨੂੰ ਲੱਗਦਾ ਹੈ ਕਿ ਉਸਦਾ ਭਰਾ ਵਾਰ-ਵਾਰ ਅਸਫਲ ਹੋ ਰਿਹਾ ਹੈ ਤਾਂ ਰੱਖੜੀ ਵਾਲੇ ਦਿਨ ਉਸ ਨੂੰ ਇੱਕ ਨਿੰਬੂ ਲੈ ਕੇ ਉਸ ਉੱਤੇ ਕਾਲੀ ਸਿਆਹੀ ਨਾਲ ਆਪਣੇ ਭਰਾ ਦਾ ਨਾਂ ਲਿਖਣਾ ਚਾਹੀਦਾ ਹੈ ਅਤੇ ਇਸ ਨੂੰ ਵਗਦੇ ਪਾਣੀ ਵਿੱਚ 7 ਵਾਰ ਉਸ ਉੱਤੇ ਘੁਮਾਉਣਾ ਚਾਹੀਦਾ ਹੈ। ਪ੍ਰਾਚੀਨ ਸਮਿਆਂ ਵਿੱਚ ਸਾਧਵੀਆਂ ਅਤੇ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਲਈ ਵਿਆਹੀਆਂ ਹੋਈਆਂ ਔਰਤਾਂ ਨੂੰ ਰੱਖੜੀ ਵਾਲੇ ਦਿਨ ਸ਼ਿਵਲਿੰਗ ਨੂੰ ਜਲ ਚੜ੍ਹਾਉਣਾ ਚਾਹੀਦਾ ਹੈ ਅਤੇ ਪ੍ਰਾਰਥਨਾ ਕਰਨੀ ਚਾਹੀਦੀ ਹੈ। ਐਸੇ ਤਰ੍ਹਾਂ ਭਰਾ ਅਤੇ ਪਤੀ ਲਈ ਮਹਾਦੇਵ ਨੂੰ 5 ਬੇਲ ਪੱਤਰ ਵੀ ਚੜ੍ਹਾਉਣੇ ਚਾਹੀਦੇ ਹਨ। ਘਰ ਦੇ ਆਲੇ ਦੁਆਲੇ ਕਿਸੇ ਵੀ ਸ਼ਿਵਲਿੰਗ ਦੇ ਮੰਦਰ 'ਤੇ ਤੁਸੀਂ ਬੇਲ ਪੱਤਰ ਚੜ੍ਹਾ ਸਕਦੇ ਹੋ। ਇਹ ਉਪਾਅ ਚੰਗੀ ਕਿਸਮਤ ਤੇ ਵਿਆਹਤਾ ਖੁਸ਼ੀ, ਸੁੱਖ, ਸ਼ਾਂਤੀ ਬਣਾਈ ਰੱਖਣ ਲਈ ਹੁੰਦਾ ਹੈ। ਜੇਕਰ ਭੈਣ ਰੱਖੜੀ ਵਾਲੇ ਦਿਨ ਦੂਰ ਹੈ ਜੇਕਰ ਭੈਣ ਕਿਸੇ ਕਾਰਨ ਕਰਕੇ ਰੱਖੜੀ ਨਹੀਂ ਭੇਜ ਸਕੀ ਤਾਂ ਉਸ ਨੂੰ ਪੂਰਬ ਵੱਲ ਮੂੰਹ ਕਰਕੇ ਦੀਵਾ ਜਗਾਉਣਾ ਚਾਹੀਦਾ ਹੈ ਅਤੇ ਸ਼੍ਰੀ ਕ੍ਰਿਸ਼ਨ ਦੇ ਚਰਨਾਂ ਵਿੱਚ ਰੱਖੜੀ ਸੂਤਰ ਚੜ੍ਹਾਉਣਾ ਚਾਹੀਦਾ ਹੈ ਅਤੇ ਸ਼੍ਰੀ ਕ੍ਰਿਸ਼ਨ ਨੂੰ ਆਪਣੇ ਭਰਾ ਦੀ ਰੱਖਿਆ ਲਈ ਪ੍ਰਾਰਥਨਾ ਕਰਨੀ ਚਾਹੀਦੀ ਹੈ। ਅਜਿਹਾ ਕਰਨ ਨਾਲ ਦੂਰ ਰਹਿ ਕੇ ਵੀ ਰੱਖੜੀ ਦਾ ਪੁੰਨ ਫਲ ਮਿਲਦਾ ਹੈ ਅਤੇ ਸ਼੍ਰੀ ਕ੍ਰਿਸ਼ਨ ਰਖਵਾਲੇ ਬਣ ਜਾਂਦੇ ਹਨ। ਇਹ ਰੱਖੜੀ ਦਾ ਤਿਉਹਾਰ ਸਿਰਫ ਇੱਕ ਦਿਨ ਦਾ ਜਸ਼ਨ ਨਹੀਂ ਹੈ, ਸਗੋਂ ਇਹ ਆਸ਼ੀਰਵਾਦ ਹੈ ਜੋ ਭੈਣਾਂ ਆਪਣੇ ਭਰਾ ਨੂੰ ਦਿੰਦੀਆਂ ਹਨ। ਇਹ ਤਿਉਹਾਰ ਦੱਸਦਾ ਹੈ ਕਿ ਜਦੋਂ ਪਿਆਰ ਦੀ ਭਾਵਨਾ ਇਕੱਠੀ ਹੁੰਦੀ ਹੈ ਤਾਂ ਇੱਕ ਰੇਸ਼ਮ ਦਾ ਧਾਗਾ ਬਹੁਤ ਪ੍ਰਭਾਵਸ਼ਾਲੀ ਹੋ ਜਾਂਦਾ ਹੈ। ਇਸ ਲਈ ਜਦੋਂ ਤੁਸੀਂ ਇਸ ਵਾਰ ਰੱਖੜੀ ਮਨਾਉਂਦੇ ਹੋ ਤਾਂ ਸਿਰਫ ਰਸਮ ਨਿਭਾਓ, ਬ੍ਰਹਮ ਫਰਜ਼ ਇੱਕ ਅਧਿਆਤਮਕ ਅਭਿਆਸ ਹੈ ਅਤੇ ਅਧਿਆਤਮਕ ਰਿਸ਼ਤੇ ਦਾ ਜਸ਼ਨ ਹੈ, ਕਿਉਂਕਿ ਇੱਕ ਅਜਿਹਾ ਤਿਉਹਾਰ ਹੈ ਜਿਸ ਵਿੱਚ ਭੈਣ ਦੀ ਪ੍ਰਾਰਥਨਾ ਨਾਲ ਮੌਤ ਨੂੰ ਵੀ ਹਰਾ ਦਿੱਤਾ ਜਾ ਸਕਦਾ ਹੈ। ਰੱਖੜੀ ਸਿਰਫ ਪਿਆਰ ਅਤੇ ਭਰਾ ਦੀ ਜ਼ਿੰਮੇਵਾਰੀ ਨਾਲ ਜੁੜੀ ਹੋਈ ਹੈ, ਜਿਸ ਵਿੱਚ ਭੈਣ ਦਾ ਨਿਸਵਾਰਥ ਪਿਆਰ ਅਤੇ ਭਰਾ ਦੀ ਰੱਖਿਆ ਕਰਨ ਦੀ ਨਿਸਵਾਰਥ ਭਾਵਨਾ ਹੁੰਦੀ ਹੈ। ਜਿਵੇਂ ਹੀ ਸਾਵਣ ਦਾ ਮਹੀਨਾ ਆਪਣੇ ਆਖਰੀ ਪੜਾਅ 'ਤੇ ਆਉਂਦਾ ਹੈ, ਹਰ ਵਿਹੜੇ ਵਿੱਚ ਰੱਖੜੀ ਦੀ ਮਿਠਾਸ ਬੋਲਣ ਲੱਗ ਪੈਂਦੀ ਹੈ। ਹਰ ਘਰ ਵਿੱਚ ਤੁਲਸੀ ਦੀ ਪੂਜਾ ਤੋਂ ਬਾਅਦ ਹਰ ਭੈਣ ਦੀ ਚਿੰਤਾ ਇਹ ਹੁੰਦੀ ਹੈ ਕਿ ਉਹ ਇਸ ਵਾਰ ਆਪਣੇ ਭਰਾ ਨੂੰ ਕਿਸ ਤਰ੍ਹਾਂ ਦੀ ਰੱਖੜੀ ਬੰਨ੍ਹੇ, ਉਸ ਦੀ ਪੂਜਾ ਕਿਵੇਂ ਕਰੇ ਤਾਂ ਜੋ ਉਸ ਦਾ ਜੀਵਨ ਸ਼ੁਭ ਬਣ ਜਾਵੇ। ਇਸ ਦਿਨ ਭੈਣ ਦਾ ਦਿਲ ਭਾਵਨਾਵਾਂ ਨਾਲ ਭਰਿਆ ਹੁੰਦਾ ਹੈ ਅਤੇ ਉਹ ਚਾਹੁੰਦੀ ਹੈ ਕਿ ਉਸ ਦਾ ਭਰਾ ਹਰ ਜਨਮ ਵਿੱਚ ਖੁਸ਼ ਰਹੇ, ਸਿਹਤਮੰਦ ਅਤੇ ਮੁਸੀਬਤਾਂ ਤੋਂ ਮੁਕਤ ਰਹੇ। ਇਹ ਤਿਉਹਾਰ ਸਿਰਫ ਇੱਕ ਪਰੰਪਰਾ ਨਹੀਂ, ਬਲਕਿ ਇਹ ਯੁੱਗਾਂ ਤੋਂ ਹਰ ਰਿਸ਼ਤੇ ਦੀ ਸ਼ਾਨ ਦੀ ਰੱਖਿਆ ਕਰਦਾ ਆ ਰਿਹਾ ਹੈ। ਅੱਜ ਦਾ ਦਿਨ ਭੈਣਾਂ ਦੀਆਂ ਭਾਵਨਾਵਾਂ, ਉਹਨਾਂ ਦੀ ਆਸਥਾ ਅਤੇ ਉਹਨਾਂ ਦੀ ਅੰਦਰੂਨੀ ਆਤਮਾ ਦੀ ਸ਼ਕਤੀ ਦਾ ਪ੍ਰਤੀਕ ਹੈ, ਜੋ ਇੱਕ ਛੋਟੇ ਜਿਹੇ ਰਕਸ਼ਾ ਸੂਤਰ ਵਿੱਚ ਸ਼ਾਮਿਲ ਹੈ। ਰਕਸ਼ਾ ਬੰਧਨ ਦਾ ਜ਼ਿਕਰ ਮਿਥਿਹਾਸਿਕ ਸਮੇਂ ਵਿੱਚ ਮਿਲਦਾ ਹੈ, ਜਦੋਂ ਦੇਵਤਿਆਂ ਦੇ ਦੇਵੇਂਦਰ ਦੈਂਤਾਂ ਨਾਲ ਯੁੱਧ ਕੀਤਾ, ਹਾਰ ਦੇ ਕੰਢੇ 'ਤੇ ਸਨ ਤਾਂ ਉਹਨਾਂ ਦੀ ਪਤਨੀ ਸੱਚੀ ਦੇਵੀ ਨੇ ਉਹਨਾਂ ਦੀ ਰੱਖਿਆ ਲਈ ਇੱਕ ਪਵਿੱਤਰ ਧਾਗਾ ਬੰਨ੍ਹਿਆ, ਜਿਸ ਨੂੰ ਰਕਸ਼ਾ ਸੂਤਰ ਕਿਹਾ ਜਾਂਦਾ। ਉਹ ਧਾਗਾ ਸਿਰਫ ਰੇਸ਼ਮ ਦਾ ਬਣਿਆ ਹੁੰਦਾ ਸੀ। ਇਹ ਸਿਰਫ ਰੱਖੜੀ ਨਹੀਂ ਸੀ, ਸਗੋਂ ਇਸ ਵਿੱਚ ਮੰਤਰਾਂ, ਵਿਸ਼ਵਾਸ ਅਤੇ ਪਿਆਰ ਦੀ ਸ਼ਕਤੀ ਵੀ ਸ਼ਾਮਿਲ ਸੀ। ਉਸ ਦਿਨ ਤੋਂ ਰਕਸ਼ਾ ਸੂਤਰ ਦੀ ਪਰੰਪਰਾ ਸ਼ੁਰੂ ਹੋਈ ਅਤੇ ਬਾਅਦ ਵਿੱਚ ਇਹ ਪਰੰਪਰਾ ਰਕਸ਼ਾ ਬੰਧਨ ਦੇ ਤਿਉਹਾਰ ਵਜੋਂ ਸਥਾਪਿਤ ਹੋ ਗਈ। ਮਹਾਭਾਰਤ ਵਿੱਚ ਜਦੋਂ ਦ੍ਰੋਪਦੀ ਨੇ ਸ਼੍ਰੀ ਕ੍ਰਿਸ਼ਨ ਦੀ ਉਂਗਲੀ ਵਿੱਚੋਂ ਖੂਨ ਵਗਦਾ ਵੇਖਿਆ ਤਾਂ ਉਸ ਨੇ ਤੁਰੰਤ ਆਪਣੀ ਆਂਚਲ ਦਾ ਇੱਕ ਟੁਕੜਾ ਪਾੜ ਕੇ ਉਸ ਦੀ ਉਂਗਲੀ 'ਤੇ ਬੰਨ੍ਹ ਦਿੱਤਾ। ਇਹ ਸਿਰਫ ਇੱਕ ਸਧਾਰਨ ਪੱਟੀ ਨਹੀਂ ਸੀ, ਇਹ ਇੱਕ ਰਕਸ਼ਾ ਸੂਤਰ ਬਣ ਗਈ ਸੀ। ਸ਼੍ਰੀ ਕ੍ਰਿਸ਼ਨ ਨੇ ਪ੍ਰਣ ਕੀਤਾ ਕਿ ਜਦੋਂ ਵੀ ਦ੍ਰੋਪਦੀ ਨੂੰ ਕੋਈ ਖਤਰਾ ਹੋਵੇਗਾ, ਉਸ ਦੀ ਰੱਖਿਆ ਕਰਨਗੇ। ਇਹੀ ਕਾਰਨ ਸੀ ਕਿ ਜਦੋਂ ਉਸ ਦੇ ਚੀਰਹਰਨ ਹੋਇਆ ਤਾਂ ਸ਼੍ਰੀ ਕ੍ਰਿਸ਼ਨ ਜੀ ਨੇ ਆਪਣਾ ਵਚਨ ਰੱਖਿਆ ਅਤੇ ਦ੍ਰੋਪਦੀ ਦੀ ਨਿਮਰਤਾ ਦੀ ਰੱਖਿਆ ਕੀਤੀ। ਰੱਖੜੀ ਸਿਰਫ ਭਰਾ ਭੈਣ ਤੱਕ ਸੀਮਿਤ ਨਹੀਂ, ਇਹ ਤਿਉਹਾਰ ਰਿਸ਼ਤਿਆਂ ਦੀ ਪਵਿੱਤਰਤਾ ਦਾ ਜਸ਼ਨ ਵੀ ਹੈ। ਇਤਿਹਾਸ ਵਿੱਚ ਰਾਣੀ ਕਰਨਵਤੀ ਨੇ ਮੁਗਲ ਸਮਰਾਟ ਹੁਮਾਯੂੰ ਨੂੰ ਰੱਖੜੀ ਭੇਜੀ ਸੀ, ਅਤੇ ਹੁਮਾਯੂੰ ਨੇ ਉਸ ਨੂੰ ਆਪਣੀ ਭੈਣ ਮੰਨ ਕੇ ਇਸ ਦੀ ਰੱਖਿਆ ਲਈ ਯੁੱਧ ਕੀਤਾ। ਇਹ ਘਟਨਾ ਸਾਨੂੰ ਦੱਸਦੀ ਹੈ ਕਿ ਇਹ ਨਾ ਸਿਰਫ ਖੂਨ ਦੇ ਰਿਸ਼ਤੇ ਰੱਖਦਾ ਹੈ, ਬਲਕਿ ਭਾਵਨਾਤਮਕ ਰਿਸ਼ਤੇ ਵੀ ਰੱਖਦਾ ਹੈ। ਸਾਲ 2025 ਵਿੱਚ ਰੱਖੜੀ ਦਾ ਤਿਉਹਾਰ ਬਹੁਤ ਹੀ ਸ਼ੁਭ ਸੰਜੋਗਾਂ ਦੇ ਨਾਲ ਆ ਰਿਹਾ ਹੈ। ਸਰਵਣ ਮਹੀਨੇ ਦੀ ਪੂਰਨਮਾਸ਼ੀ ਦੀ ਤਰੀਕ ਦੇ ਨਾਲ ਸਭ ਨਛੱਤਰ, ਅਭਿਜੀਤ ਮਹੂਰਤ ਅਤੇ ਭਾਦਰ ਖਾਲੀ ਸਮੇਂ ਦਾ ਸੁਮੇਲ ਹੈ। ਇਸ ਵਾਰ ਇਹ ਤਿਉਹਾਰ ਨਾ ਸਿਰਫ ਭਾਵਨਾਤਮਕ ਦ੍ਰਿਸ਼ਟੀਕੋਣ ਤੋਂ ਬਹੁਤ ਹੀ ਫਲਦਾਇਕ ਸਾਬਿਤ ਹੋਵੇਗਾ, ਬਲਕਿ ਧਾਰਮਿਕ ਦ੍ਰਿਸ਼ਟੀਕੋਣ ਤੋਂ ਵੀ ਇੱਕ ਬਹੁਤ ਹੀ ਪਵਿੱਤਰ ਤਿਉਹਾਰ ਹੋਣ ਜਾ ਰਿਹਾ ਹੈ। ਅਸੀਂ ਤੁਹਾਨੂੰ ਜੋ ਵੀ ਉਪਾਅ ਦੱਸੇ ਹਨ, ਤੁਹਾਨੂੰ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਹਨਾਂ ਦੀ ਪਾਲਣਾ ਕਰਨ ਨਾਲ ਰੱਖੜੀ ਤੇ ਕਿਸੇ ਵੀ ਕਿਸਮ ਦਾ ਕੋਈ ਵੀ ਕਮੀ ਨਹੀਂ ਰਹਿੰਦੀ, ਭਰਾ ਹਮੇਸ਼ਾ ਤਰੱਕੀ ਦੇ ਰਾਹ ਤੇ ਚੱਲਦਾ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।